ਨਿਊਯਾਰਕ ਤੋਂ ਬਲਵਿੰਦਰ ਪੌਰਾ ਦੀ ਖਬਰ ਅਨੁਸਾਰ ਬੀਤੀ 4 ਮਈ ਦਿਨ ਐਤਵਾਰ ਨੂੰ ਸ੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ the Parbandhak committee ਦੇ ਗੁਰੂ ਘਰਾਂ ਦੇ ਪ੍ਰਬੰਧਾਂ ਨੂੰ ਅਤੇ ਨਿਯਮਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਮੂਹ ਮੈਂਬਰਾਂ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਜਨਰਲ ਬਾਡੀ ਦੀ ਮੀਟਿੰਗ 28 ਜੂਨ ਦਿਨ ਸ਼ਨੀਵਾਰ ਨੂੰ ਕੀਤੀ ਜਾਵੇਗੀ। ਮੀਟਿੰਗ ਦਾ ਟਾਈਮ ਦੁਪਹਿਰ 12 ਵਜੇ ਤੋਂ ਲੈ ਕੇ ਸ਼ਾਮ 3 ਵਜੇ ਤੱਕ ਹੋਵੇਗਾ। ਪ੍ਰਧਾਨ ਪਰਮਜੀਤ ਕਮਾਮ ਅਤੇ ਚੇਅਰਮੈਨ ਜਸਵਿੰਦਰ ਬਿੱਲਾ ਦੀ ਅਗਵਾਈ ਵਿੱਚ ਹੋਈ ਇਸ ਮੀਟਿੰਗ ਨੂੰ ਜੁਆਇੰਟ ਸਕੱਤਰ ਬਲਵਿੰਦਰ ਪੌਰਾ ਨੇ ਸੰਬੋਧਨ ਕਰਦਿਆਂ ਸਮੂਹ ਮੈਂਬਰਾਂ ਦੀ ਹਾਜ਼ਰੀ ਵਿੱਚ ਕਾਰਵਾਈ ਨੂੰ ਲਿਖਤੀ ਰੂਪ ਵੀ ਦਿੱਤਾ। ਪ੍ਰਬੰਧਕਾਂ ਵੱਲੋਂ ਇਸ ਪ੍ਰੈਸ ਨੋਟ ਰਾਹੀਂ ਸਮੂਹ ਸੰਗਤ ਅਤੇ ਸਮੁੱਚੇ ਭਾਈਚਾਰੇ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਭ ਨੇ ਇਸ ਮੀਟਿੰਗ ਵਿੱਚ ਭਾਗ ਲੈ ਕੇ ਗੁਰੂ ਘਰ ਦੀ ਬਿਹਤਰੀ ਲਈ ਸੁਝਾਅ ਤੇ ਵਿਚਾਰ ਸਾਂਝੇ ਕਰਕੇ ਜ਼ਰੂਰ ਹਿੱਸਾ ਲੈਣਾ ਜੀ।
ਰਾਜ ਖੋਸਲਾ ਅਜਿਹੇ ਫਿਲਮ ਮੇਕਰ ਸਨ ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਬਣਾਈਆਂ ਹਨ, ਜਿਨ੍ਹਾਂ ਨੂੰ ਅੱਜ ਤੱਕ ਯਾਦ ਕੀਤਾ ਜਾਂਦਾ ਹੈ। 1950 ਤੋਂ ਲੈ ਕੇ 1980 ਦੇ ਦਹਾਕੇ ਤੱਕ ਹਿੰਦੀ ਫਿਲਮ ਇੰਡਸਟਰੀ ਦੇ ਚੋਟੀ ਦੇ ਨਿਰਦੇਸ਼ਕਾਂ, ਨਿਰਮਾਤਾਵਾਂ ਅਤੇ ਪਟਕਥਾ ਲੇਖਕਾਂ ਵਿੱਚੋਂ ਉਹ ਇੱਕ ਸਨ। ਉਹ ਭਾਰਤੀ ਸਿਨੇਮੇ ਦੇ ਵਿੱਚ ਇੱਕ ਮਹਿਲਾ ਨਿਰਦੇਸ਼ਕਾ ਵਜੋਂ ਵੀ ਜਾਣੇ ਜਾਂਦੇ ਸਨ, ਕਿਉਂਕਿ ਬਹੁਤ ਸਾਰੀਆਂ ਅਭਿਨੇਤਰੀਆਂ ਨੂੰ ਉਹਨਾਂ ਫਿਲਮੀ ਦੁਨੀਆ ਵਿੱਚ ਲਿਆਂਦਾ ਹੈ। ਉਹਨਾਂ ਨੇ ਦੇਵਾਨੰਦ ਦੇ ਨਾਲ ਕਈ ਸਫਲ ਫਿਲਮਾਂ ਦਿੱਤੀਆਂ ਹਨ। ਗੁਰੂ ਦੱਤ ਦੇ ਅਧੀਨ ਆਪਣੇ ਕੈਰੀਅਰ ਦੀ ਸ਼ੁਰੂਆਤ ਕਰਦੇ ਹੋਏ ਉਹਨਾਂ ਨੇ CID, ਵੋ ਕੌਨ ਥੀ, ਮੇਰਾ ਸਾਇਆ, ਮੇਰਾ ਗਾਂਵ ਮੇਰਾ ਦੇਸ਼, ਦੋਸਤਾਨਾ, ਮੈਂ ਤੁਲਸੀ ਤੇਰੇ ਆਂਗਨ ਕੀ ਵਰਗੀਆਂ ਹਿੱਟ ਫਿਲਮਾਂ ਬਣਾਈਆਂ, ਜਿਨ੍ਹਾਂ ਵਿੱਚੋਂ ਆਖਰੀ ਨੇ ਸਰਬੋਤਮ ਫਿਲਮ ਲਈ ਫਿਲਮਫੇਅਰ ਅਵਾਰਡ ਜਿੱਤਿਆ। ਉਹਨਾਂ ਦੀਆਂ ਜ਼ਿਆਦਾਤਰ ਫਿਲਮਾਂ ਸੰਗੀਤ ਵਿੱਚ ਉੱਤਮ ਸਨ। ਪੰਜਾਬ ਦੇ ਰਾਹੋਂ ਵਿੱਚ ਜਨਮੇ ਉਹ ਇੱਕ ਵਧੀਆ ਕਲਾਸੀਕਲ ਗਾਇਕ ਬਣਨ ਦੀ ਸਿਖਲਾਈ ਲੈਣ ਆਏ, ਪਰ ਉਹ ਟੌਪ ਦੇ ਨਿਰਦੇਸ਼ਕ ਬਣ ਗਏ। ਸ਼ੁਰੂਆਤ ਵਿੱਚ ਉਹ ਆਲ ਇੰਡੀਆ ਰੇਡੀਓ ਵਿੱਚ ਸੰਗੀਤ ਸਟਾਫ ਵਜੋਂ ਕੰਮ ਕਰਦੇ ਹੋਏ ਇੱਕ ਗਾਇਕ ਵਜੋਂ ਕੰਮ ਲੱਭਣ ਲਈ ਮੁੰਬਈ ਆ ਗਏ। ਦੇਵਾਨੰਦ ਨਾਲ ਦੋਸਤੀ ਉਹਨਾਂ ਦੀ ਬਹੁਤ ਵਧੀਆ ਰਹੀ, ਜਿਸ ਕਰਕੇ ਉਹਨਾਂ ਨੇ ਗੁਰੂ ਦੱਤ ਦਾ ਸਹਾਇਕ ਬਣਨ ਦਾ ਸੁਝਾਅ ਦਿੱਤਾ ਅਤੇ ਬਾਅਦ ਵਿੱਚ ਉਹ ਟੌਪ ਦੇ ਨਿਰਦੇਸ਼ਕ ਬਣ ਗਏ। CID film ਵਿੱਚ ਉਹਨਾਂ ਨੇ ਵਹੀਦਾ ਰਹਿਮਾਨ ਨੂੰ ਹਿੰਦੀ ਦਰਸ਼ਕਾਂ ਦੇ ਨਾਲ ਜਾਣੂ ਕਰਵਾਇਆ ਅਤੇ ਇੱਕ ਸਟਾਰ ਬਣਾ ਦਿੱਤਾ। ਵੋ ਕੌਨ ਥੀ ਵਿੱਚ ਸਾਧਨਾ ਨੂੰ ਟੌਪ ਤੇ ਪਹੁੰਚਾ ਦਿੱਤਾ। ਦੋ ਬਦਨ ਫਿਲਮ ਦੇ ਵਿੱਚ ਆਸ਼ਾ ਪਰਖ ਨੂੰ ਇੱਕ ਗੰਭੀਰ ਅਦਾਕਾਰਾ ਬਣਾਇਆ। ਸਿੰਮੀ ਗਰੇਵਾਲ ਨੂੰ ਸਰਬੋਤਮ ਸਹਾਇਕ ਕਲਾਕਾਰ ਲਈ ਫਿਲਮਫੇਅਰ ਪੁਰਸਕਾਰ ਵੀ ਜਿੱਤਿਆ। ਦੋ ਰਾਸਤੇ ਵਿੱਚ ਮੁਮਤਾਜ਼, ਮੈਂ ਤੁਲਸੀ ਤੇਰੇ ਆਂਗਨ ਕੀ ਵਿੱਚ ਨੂਤਨ ਨੂੰ ਪੇਸ਼ ਕੀਤਾ ਹੈ। ਇਹਨਾਂ ਫਿਲਮਾਂ ਤੋਂ ਇਹਨਾਂ ਨੇ ਪੁਰਸਕਾਰ ਵੀ ਜਿੱਤੇ। 1954 ਵਿੱਚ ਉਹਨਾਂ ਦੇ ਨਿਰਦੇਸ਼ਨ ਵਾਲੀ ਪਹਿਲੀ ਫਿਲਮ ਮਿਲਾਪ, ਜਿਸ ਦੇ ਵਿੱਚ ਦੇਵਾਨੰਦ ਅਤੇ ਗੀਤਾ ਬਾਲੀ ਸਨ, ਬਾਕਸ ਆਫਿਸ ਤੇ ਕੁਝ ਖਾਸ ਕਮਾਲ ਨਹੀਂ ਦਿਖਾ ਸਕੀ। ਪਰ 1956 ਵਿੱਚ ਰਿਲੀਜ਼ ਹੋਈ ਉਹਨਾਂ ਦੀ ਦੂਜੀ ਫਿਲਮ CID ਨੇ ਵੱਡੇ ਪੱਧਰ ਤੇ ਸਫਲਤਾ ਹਾਸਲ ਕੀਤੀ ਅਤੇ ਫਿਰ ਪਿੱਛੇ ਮੁੜ ਕੇ ਕਦੇ ਵੀ ਨਹੀਂ ਦੇਖਿਆ। ਉਹ ਆਪਣੇ ਸ਼ਾਨਦਾਰ ਗੀਤਾਂ ਦੇ ਚਿੱਤਰਨ ਲਈ ਜਾਣੇ ਜਾਂਦੇ ਸਨ। ਸ਼ਾਇਦ ਉਹਨਾਂ ਦੇ ਸੰਗੀਤਕ ਪਿਛੋਕੜ ਤੋਂ ਪੈਦਾ ਹੋਏ ਹਨ। ਰਾਜ ਖੋਸਲਾ ਨੇ ਸ਼ੁਰੂ ਵਿੱਚ ਫਿਲਮ ਇੰਡਸਟਰੀ ਵਿੱਚ ਇੱਕ ਪਲੇਬੈਕ ਗਾਇਕ ਵਜੋਂ ਆਪਣੀ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਇਸ ਪਾਸੇ ਕਾਮਯਾਬ ਨਹੀਂ ਹੋ ਸਕੇ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਬਣਾਈਆਂ ਹਨ, ਉਹਨਾਂ ਦੇ ਗੀਤ ਬਹੁਤ ਵਧੀਆ ਰਹੇ ਹਨ, ਜਿਨ੍ਹਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। CID film ਇੱਕ ਸੁਚੱਜਾ ਅਪਰਾਧ ਥ੍ਰਿਲਰ ਸੀ, ਜਿਸ ਨੇ ਰਾਜ ਖੋਸਲਾ ਦੇ ਸਟਾਈਲਿਸ਼ ਸ਼ਾਟ ਲੈਣ ਅਤੇ ਵੱਖਰੇ ਗੀਤਾਂ ਦੀ ਸ਼ੂਟਿੰਗ ਨੂੰ ਉਜਾਗਰ ਕੀਤਾ, ਜੋ ਕਿ ਗੁਰੂ ਦੱਤ ਤੋਂ ਚੱਲਿਆ ਆ ਰਿਹਾ ਸੀ।
ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਬਣਾਈਆਂ ਹਨ, ਹਰ ਫਿਲਮ ਦੇ ਵਿੱਚ ਨਵਾਂ ਪ੍ਰਯੋਗ ਕੀਤਾ ਹੈ ਅਤੇ ਨਿੱਤ ਨਵੇਂ ਸੁਧਾਰ ਲਿਆਂਦੇ ਹਨ। ਉਹਨਾਂ ਦੀਆਂ ਵੱਖ-ਵੱਖ ਬਣਾਈਆਂ ਫਿਲਮਾਂ ਨੂੰ ਅੱਜ ਵੀ ਲੋਕ ਯਾਦ ਕਰਦੇ ਹਨ। 1958 ਵਿੱਚ 16ਵਾਂ ਸਾਲ ਫਿਲਮ ਬਣੀ ਸੀ, ਜਿੱਥੇ ਇੱਕ ਕੁੜੀ ਆਪਣੇ ਦੋਸਤ ਨਾਲ ਚਲੇ ਜਾਂਦੀ ਹੈ ਅਤੇ ਉਹ ਉਸ ਨੂੰ ਧੋਖਾ ਦਿੰਦਾ ਹੈ। ਇੱਕ ਪੱਤਰਕਾਰ ਦੁਆਰਾ ਘਰ ਵਾਪਸ ਆਉਣ ਵਿੱਚ ਮਦਦ ਕੀਤੀ ਜਾਂਦੀ ਹੈ। ਇਸ ਤੋਂ ਪਹਿਲਾਂ ਉਸ ਦਾ ਪਿਤਾ ਜਾਗਦਾ ਹੈ ਅਤੇ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਕੁੜੀ ਨੇ ਕੀ ਕੀਤਾ। ਬੰਬਈ ਕਾ ਬਾਬੂ, ਜੋ 1960 ਵਿੱਚ ਆਈ ਸੀ, ਵਿੱਚ ਹੀਰੋ ਇੱਕ ਕਾਤਲ ਉਸ ਦੇ ਪਰਿਵਾਰ ਵਿੱਚ ਦਾਖਲ ਹੁੰਦਾ ਹੈ, ਜਿਸ ਨੂੰ ਉਸਨੇ ਮਾਰਿਆ ਸੀ। ਰਾਜ ਖੋਸਲਾ ਨੇ ਕਈ ਤਰ੍ਹਾਂ ਦੀਆਂ ਸ਼ੈਲੀਆਂ ਦਾ ਪ੍ਰਯੋਗ ਕੀਤਾ ਹੈ, ਭਾਵੇਂ ਉਹ ਕ੍ਰਾਈਮ ਥ੍ਰਿਲਰ CID, ਕਾਲਾ ਪਾਣੀ, ਸੰਗੀਤਕ ਫਿਲਮ ਏਕ ਮੁਸਾਫਰ ਏਕ ਹਸੀਨਾ, ਜਿਸ ਦਾ ਸ਼ੁਰੂਆਤੀ ਬਿੰਦੂ ਓਪੀ ਨਈਅਰ ਦੁਆਰਾ ਰਚੇ 7 ਗਾਣੇ ਸਨ। ਅਦਾਕਾਰਾ ਸਾਧਨਾ ਨਾਲ ਉਹਨਾਂ ਦੀ ਤਿੱਕੜੀ ਰਹੀ ਹੈ। ਦੋ ਬਦਨ ਦੋ ਰਾਸਤੇ, ਮੇਰਾ ਗਾਂਵ ਮੇਰਾ ਦੇਸ਼ ਆਦਿ ਨੇ ਬਹੁਤ ਪ੍ਰਭਾਵਿਤ ਕੀਤਾ ਹੈ। ਮੇਰਾ ਗਾਂਵ ਮੇਰਾ ਦੇਸ਼ ਤੋਂ ਬਾਅਦ ਫਿਲਮਾਂ ਬਣਾਈਆਂ ਤੇ ਪ੍ਰੇਮ ਕਹਾਣੀ 1975 ਵਿੱਚ ਬਣਾਈ, ਜੋ ਹਿੱਟ ਰਹੀ, ਜਿਨ੍ਹਾਂ ਵਿੱਚ ਉਸ ਸਮੇਂ ਦੀ ਸਭ ਤੋਂ ਹੌਟ ਜੋੜੀ ਰਜੇਸ਼ ਖੰਨਾ ਤੇ ਮੁਮਤਾਜ਼, ਨਹਿਲੇ ਪੇ ਦਹਿਲਾ ਅਤੇ ਤੁਲਸੀ ਮੇਰੇ ਆਂਗਨ ਕੀ ਸਨ। ਰਾਜ ਖੋਸਲਾ ਅਜਿਹੇ ਨਿਰਦੇਸ਼ਕ ਸਨ ਜੋ ਔਰਤਾਂ ਨੂੰ ਸਮਝਦੇ ਸਨ ਅਤੇ ਹਾਲੀਵੁੱਡ ਵਿੱਚ ਜਾਰਜ ਕੁਕੋਰ ਵਾਂਗ ਮਹਿਲਾ ਨਿਰਦੇਸ਼ਕਾਂ ਵੱਲੋਂ ਜਾਣੇ ਜਾਂਦੇ ਸਨ। ਮੈਂ ਤੁਲਸੀ ਤੇਰੇ ਆਂਗਨ ਕੀ ਅਤੇ ਦੋਸਤਾਨਾ ਵਰਗੀਆਂ ਹਿੱਟ ਫਿਲਮਾਂ ਅਮਿਤਾਭ ਬੱਚਨ, ਜ਼ੀਨਤ ਅਮਾਨ ਅਤੇ ਸ਼ਤਰੂਘਨ ਸਿਨਹਾ ਨਾਲ ਲੈਣ ਤੋਂ ਬਾਅਦ ਰਾਜ ਖੋਸਲਾ ਕੁਝ ਮੁਸ਼ਕਲ ਹਾਲਾਤ ਦਾ ਸਾਹਮਣਾ ਕਰ ਰਹੇ ਸਨ ਅਤੇ ਲਗਾਤਾਰ ਫਿਲਮਾਂ ਫਲਾਪ ਹੋਣ ਲੱਗੀਆਂ। ਇਸ ਨਿਰਾਸ਼ਾ ਦੇ ਕਾਰਨ ਉਹਨਾਂ ਨੇ ਸ਼ਰਾਬ ਦਾ ਸਹਾਰਾ ਲਿਆ ਅਤੇ 9 ਜੂਨ 1991 ਨੂੰ ਮੁੰਬਈ ਵਿੱਚ ਦੇਹਾਂਤ ਹੋ ਗਿਆ। ਉਹਨਾਂ ਦੇ ਦੇਹਾਂਤ ਤੋਂ ਬਾਅਦ ਰਾਜ ਖੋਸਲਾ ਫਾਊਂਡੇਸ਼ਨ ਦੀ ਸਥਾਪਨਾ ਉਹਨਾਂ ਦੀ ਧੀ ਸੁਨੀਤਾ ਖੋਸਲਾ ਭੱਲਾ ਨੇ ਕੀਤੀ, ਜਿਸ ਦੇ ਚੇਅਰਮੈਨ ਸ਼ਤਰੂਘਨ ਸਿਨਹਾ ਸਨ ਅਤੇ ਮਨੋਜ ਕੁਮਾਰ, ਮੌਸਮੀ ਚੈਟਰਜੀ, ਕਬੀਰ ਬੇਦੀ, ਮਹੇਸ਼ ਭੱਟ, ਅਮਿਤ ਖੰਨਾ ਅਤੇ ਜੌਨੀ ਬਖਸ਼ੀ ਆਦਿ ਮੈਂਬਰ ਸਨ। ਰਾਜ ਖੋਸਲਾ ਦੇ ਕਈ ਕਲਾਕਾਰਾਂ ਦੇ ਨਾਲ ਮਤਭੇਦ ਵੀ ਰਹੇ ਹਨ, ਲੇਕਿਨ ਫਿਲਮ ਤੇ ਉਹਨਾਂ ਨੇ ਉਸ ਦਾ ਕਦੇ ਵੀ ਅਸਰ ਨਹੀਂ ਪੈਣ ਦਿੱਤਾ। ਉਹਨਾਂ ਦੀ ਬੇਟੀ ਅਨੀਤਾ ਖੋਸਲਾ ਨੇ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਪਿਤਾ ਜੀ ਦੇ ਮੁਤਾਬਕ ਲੜਕੀਆਂ ਨੂੰ ਸ਼ਾਦੀ ਕਰਕੇ ਘਰ ਵਸਾਉਣਾ ਚਾਹੀਦਾ ਹੈ। ਅਸੀਂ ਸਾਰੀਆਂ ਭੈਣਾਂ ਬਿਨਾਂ ਦੁਪੱਟੇ ਦੇ ਘਰ ਤੋਂ ਨਹੀਂ ਨਿਕਲ ਸਕਦੀਆਂ ਸਨ। ਥੀਏਟਰ ਜਾਣ ਦੀ ਸਾਨੂੰ ਇਜਾਜ਼ਤ ਨਹੀਂ ਸੀ। ਹਾਲਾਂਕਿ ਬਹੁਤ ਮਾਮਲਿਆਂ ਵਿੱਚ ਉਹ ਸਾਰੀਆਂ ਭੈਣਾਂ ਨਾਲ ਬਹੁਤ ਪਿਆਰ ਕਰਦੇ ਸਨ, ਲੇਕਿਨ ਉਹ ਮੂਡੀ ਸਨ, ਜਜ਼ਬਾਤੀ ਵੀ ਸਨ, ਪਰ ਉਹ ਵਧੀਆ ਪਾਪਾ ਸਨ। CID ਦੇ ਬਾਅਦ ਅਗਲੀ ਫਿਲਮ ਦੇ ਲਈ ਗੁਰੂ ਦੱਤ ਨੇ ਰਾਜ ਖੋਸਲਾ ਨੂੰ 1 ਲੱਖ ਰੁਪਏ ਆਫਰ ਕੀਤਾ ਸੀ, ਜੋ ਉਸ ਸਮੇਂ ਦੀ ਬਹੁਤ ਵੱਡੀ ਰਕਮ ਸੀ। ਲੇਕਿਨ ਉਹਨਾਂ ਨੇ ਕਿਹਾ ਹੈ ਕਿ ਨਹੀਂ, ਮੈਂ ਅੱਗੇ ਤੋਂ ਤੁਹਾਡੇ ਨਾਲ ਕੰਮ ਨਹੀਂ ਕਰਾਂਗਾ।
ਰਾਜ ਖੋਸਲਾ ਆਪਣਾ ਰਸਤਾ ਖੁਦ ਬਣਾਉਣਾ ਚਾਹੁੰਦੇ ਸਨ। ਉਹਨਾਂ ਨੇ ਜਦੋਂ ਫਿਲਮਾਂ ਬਣਾਉਣੀਆਂ ਸ਼ੁਰੂ ਕੀਤੀਆਂ ਤਾਂ ਇਹਨਾਂ ਫਿਲਮਾਂ ਨੇ ਇਤਿਹਾਸ ਰਚ ਦਿੱਤਾ। ਉਹਨਾਂ ਦੀਆਂ ਫਿਲਮਾਂ ਦੇ ਵਿੱਚ ਬਿਹਤਰੀਨ ਐਕਸ਼ਨ, ਵਧੀਆ ਸੰਗੀਤ, ਚੁਸਤ ਪਟਕਥਾ ਅਤੇ ਦਿਲ ਨੂੰ ਛੂਹ ਲਾਉਣ ਵਾਲਾ ਸੰਗੀਤ ਸੀ, ਜਿਸ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਉਹਨਾਂ ਦੇ ਬਹੁਤ ਸਾਰੇ ਹਿੱਟ ਗੀਤ ਹਨ: ਲੱਗ ਜਾ ਗਲੇ, ਝੁਮਕਾ ਗਿਰਾ ਰੇ ਬਰੇਲੀ ਕੇ ਬਾਜ਼ਾਰ ਮੇਂ, ਤੂੰ ਜਹਾਂ ਜਹਾਂ ਚਲੇਗਾ ਮੇਰਾ ਸਾਇਆ ਸਾਥ ਹੋਗਾ ਵਰਗੇ ਗੀਤਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਬਹੁਤ ਸਾਰੇ ਗੀਤਾਂ ਦੀ ਤਰਜ਼ ਉਹਨਾਂ ਨੇ ਤਿਆਰ ਕੀਤੀ ਸੀ। ਰਾਜ ਖੋਸਲਾ ਬਹੁਤ ਵਧੀਆ ਫਿਲਮ ਮੇਕਰ ਸਨ। ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਯਾਦ ਕੀਤਾ ਜਾਂਦਾ ਰਹੇਗਾ। ਅਦਾਰਾ ਦੇਸ਼ ਦੁਆਬਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਬਾਲੀਵੁੱਡ ਅਦਾਕਾਰ ਅਜੇ ਦੇਵਗਨ ਅਤੇ ਮ੍ਰਿਣਾਲ ਠਾਕੁਰ ਦੀ ਫਿਲਮ ਸਨ ਆਫ ਸਰਦਾਰ 2 25 ਜੁਲਾਈ ਨੂੰ ਰਿਲੀਜ਼ ਹੋਵੇਗੀ। ਵਿਜੇ ਕੁਮਾਰ ਅਰੋੜਾ ਦੀ ਇਹ ਫਿਲਮ 2012 ਵਿੱਚ ਰਿਲੀਜ਼ ਹੋਈ ਸਨ ਆਫ ਸਰਦਾਰ ਦਾ ਅਗਲਾ ਭਾਗ ਹੈ। ਇਸ ਤੋਂ ਪਹਿਲਾਂ ਅਜੇ ਦੇਵਗਨ ਨੇ ਫਿਲਮ ਆਜ਼ਾਦ ਵਿੱਚ ਕੰਮ ਕੀਤਾ ਸੀ, ਜੋ ਇਸ ਸਾਲ ਦੇ ਸ਼ੁਰੂ ਵਿੱਚ ਰਿਲੀਜ਼ ਹੋਈ ਸੀ। ਅਜੇ ਦੇਵਗਨ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇਸ ਨੂੰ ਸਾਂਝਾ ਕੀਤਾ ਹੈ ਅਤੇ ਇਸ ਦੀ ਰਿਲੀਜ਼ ਦੀ ਜਾਣਕਾਰੀ ਦਿੱਤੀ ਹੈ। ਇਸ ਮੌਕੇ ਤੇ ਅਜੇ ਨੇ ਇਸ ਫਿਲਮ ਦਾ ਪੋਸਟਰ ਵੀ ਸਾਂਝਾ ਕੀਤਾ। ਇਸ ਫਿਲਮ ਦਾ ਨਿਰਮਾਣ ਅਜੇ ਦੇਵਗਨ, ਜੋਤੀ ਦੇਸ਼ਪਾਂਡੇ, ਐਨ.ਆਰ. ਪਚੀਸੀਆ ਤੇ ਪ੍ਰਵੀਨ ਤਲਰੇਜਾ ਵੱਲੋਂ ਕੀਤਾ ਗਿਆ ਹੈ। ਇਸ ਫਿਲਮ ਦੇ ਵਿੱਚ ਵਿੰਦੂ ਦਾਰਾ ਸਿੰਘ ਵੀ ਹੋਣਗੇ। ਸਨ ਆਫ ਸਰਦਾਰ ਦਾ ਨਿਰਦੇਸ਼ਨ ਅਸ਼ਵਨੀ ਧੀਰ ਵੱਲੋਂ ਕੀਤਾ ਗਿਆ ਸੀ ਅਤੇ ਇਸ ਵਿੱਚ ਅਜੇ ਦੇਵਗਨ, ਮੁਕੁਲ ਦੇਵ, ਸੰਜੇ ਦੱਤ ਅਤੇ ਸੋਨਾਕਸ਼ੀ ਸਿਨਹਾ ਨੇ ਕੰਮ ਕੀਤਾ ਸੀ। ਇਹ ਫਿਲਮ ਜਸਵਿੰਦਰ ਜੱਸੀ ਸਿੰਘ ਰੰਧਾਵਾ ਦੇ ਆਲੇ ਦੁਆਲੇ ਘੁੰਮਦੀ ਹੈ, ਜੋ ਆਪਣੀ ਜੱਦੀ ਜਾਇਦਾਦ ਵੇਚਣ ਲਈ ਲੰਡਨ ਤੋਂ ਪੰਜਾਬ ਵਿਚਲੇ ਆਪਣੇ ਪਿੰਡ ਪਰਤਦਾ ਹੈ। ਇਹ ਫਿਲਮ ਬਾਕਸ ਆਫਿਸ ਤੇ ਹਿੱਟ ਹੋਈ ਸੀ ਅਤੇ ਇਸ ਨੇ ਵਿਸ਼ਵ ਭਰ ਦੇ ਵਿੱਚ 161 ਕਰੋੜ ਤੋਂ ਵੱਧ ਦੀ ਕਮਾਈ ਕੀਤੀ ਸੀ। ਅਜੇ ਦੇਵਗਨ ਦਾ ਕਹਿਣਾ ਹੈ ਕਿ ਸਨ ਆਫ ਸਰਦਾਰ 2 ਬਹੁਤ ਵਧੀਆ ਫਿਲਮ ਬਣੀ ਹੈ, ਐਕਸ਼ਨ ਥ੍ਰਿਲਰ ਫਿਲਮ ਹੈ, ਦਰਸ਼ਕ ਇਸ ਫਿਲਮ ਨੂੰ ਬਹੁਤ ਪਸੰਦ ਕਰਨਗੇ। ਅਜੇ ਦੇਵਗਨ ਅਜਿਹੇ ਕਲਾਕਾਰ ਹਨ ਜਿਨ੍ਹਾਂ ਨੇ ਜਿੰਨੀਆਂ ਵੀ ਫਿਲਮਾਂ 'ਚ ਕੰਮ ਕੀਤਾ, ਬਹੁਤ ਵਧੀਆ ਕੀਤਾ ਹੈ। ਉਹ ਐਕਸ਼ਨ ਸਟਾਰ ਹਨ। ਪ੍ਰਸਿੱਧ ਪਾਕਿਸਤਾਨੀ ਐਕਟਰੈਸ ਆਇਸ਼ਾ ਖਾਨ ਦਾ ਦੇਹਾਂਤ ਹੋ ਗਿਆ। 76 ਸਾਲ ਦੀ ਉਮਰ ਵਿੱਚ ਆਇਸ਼ਾ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਆਇਸ਼ਾ ਦੇ ਦੇਹਾਂਤ ਦੀ ਖਬਰ ਦੇ ਬਾਅਦ ਉਹਨਾਂ ਦੇ ਚਾਹੁਣ ਵਾਲੇ ਉਦਾਸ ਹਨ। ਜਿਵੇਂ ਹੀ ਆਇਸ਼ਾ ਦੇ ਦੇਹਾਂਤ ਦੀ ਖਬਰ ਪਤਾ ਲੱਗੀ ਤਾਂ ਉਹਨਾਂ ਦੇ ਚਾਹੁਣ ਵਾਲੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਹਰ ਕੋਈ ਉਹਨਾਂ ਦੇ ਦੇਹਾਂਤ ਤੇ ਦੁੱਖ ਜ਼ਾਹਿਰ ਕਰ ਰਿਹਾ ਹੈ। ਆਇਸ਼ਾ ਦੇ ਦੇਹਾਂਤ ਦੀ ਜਾਣਕਾਰੀ ਪਾਕਿਸਤਾਨ ਸਿਨੇਮਾ ਨਾਲ ਜੁੜੇ ਇੰਸਟਾਗ੍ਰਾਮ ਪੇਜ ਤੋਂ ਮਿਲੀ ਹੈ। ਇੰਸਟਾਗ੍ਰਾਮ ਪੇਜ ਤੇ ਲਿਖਿਆ ਗਿਆ ਹੈ ਕਿ ਪ੍ਰਸਿੱਧ ਅਭਿਨੇਤਰੀ ਆਇਸ਼ਾ ਖਾਨ ਦਾ ਦੇਹਾਂਤ ਹੋ ਗਿਆ।
ਇਸ ਮੌਕੇ ਤੇ ਵੱਖ-ਵੱਖ ਲੋਕਾਂ ਨੇ ਉਹਨਾਂ ਦੇ ਦੇਹਾਂਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਸੂਤਰਾਂ ਦਾ ਕਹਿਣਾ ਹੈ ਕਿ ਜਿੱਥੇ ਆਇਸ਼ਾ ਖਾਨ ਰਹਿ ਰਹੇ ਸਨ, ਉਹਨਾਂ ਦੇ ਫਲੈਟ ਵਿੱਚੋਂ ਬਦਬੂ ਆ ਰਹੀ ਸੀ, ਜਿਸ ਕਰਕੇ ਉਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਜਾਣਕਾਰੀ ਦਿੱਤੀ। ਜਦੋਂ ਪੁਲਿਸ ਨੇ ਮੌਕੇ ਤੇ ਜਾ ਕੇ ਦੇਖਿਆ ਤਾਂ ਆਇਸ਼ਾ ਦੀ ਬੋਡੀ ਸੜੀ ਹੋਈ ਸੀ, ਕਿਉਂਕਿ ਪਤਾ ਲੱਗਾ ਹੈ ਕਿ ਕਈ ਦਿਨਾਂ ਤੋਂ ਉਹਨਾਂ ਦਾ ਦੇਹਾਂਤ ਹੋ ਚੁੱਕਾ ਸੀ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਆਇਸ਼ਾ ਖਾਨ ਕਈ ਸਾਲਾਂ ਤੋਂ ਇਕੱਲੇ ਰਹਿ ਰਹੀ ਸੀ ਅਤੇ ਸਿਹਤ ਸਮੱਸਿਆਵਾਂ ਸਨ। ਹੌਲੀ-ਹੌਲੀ ਉਹ ਸਮਾਜ ਤੋਂ ਦੂਰ ਹੋ ਗਏ। ਇਕੱਲਤਾ ਭਰੀ ਜ਼ਿੰਦਗੀ ਉਹਨਾਂ ਨੂੰ ਪਰੇਸ਼ਾਨ ਕਰਨ ਲੱਗੀ, ਜਿਸ ਕਰਕੇ ਅਜਿਹਾ ਵਾਪਰਿਆ ਹੈ। ਆਇਸ਼ਾ ਖਾਨ ਦਾ ਜਨਮ 22 ਨਵੰਬਰ 1948 ਨੂੰ ਹੋਇਆ ਸੀ ਅਤੇ ਉਹ ਪਾਕਿਸਤਾਨੀ ਟੈਲੀਵਿਜ਼ਨ ਦੀ ਇੱਕ ਪ੍ਰਸਿੱਧ ਹਸਤੀ ਸੀ। ਉਹ ਬੋਲ ਮੇਰੀ ਮਛਲੀ, ਏਕ ਔਰ ਆਸਮਾਨ, ਦਹਿਲੀਜ਼, ਦਰਾਰਾਂ, ਟੀਪੂ ਸੁਲਤਾਨ ਦਾ ਟਾਈਗਰ ਲਾਰਡ ਅਤੇ ਆਖਰੀ ਚਟਾਨ ਵਰਗੇ ਮਸ਼ਹੂਰ ਨਾਟਕਾਂ ਵਿੱਚ ਆਪਣੇ ਦਮਦਾਰ ਕਿਰਦਾਰ ਕਰਕੇ ਕਾਫੀ ਮਸ਼ਹੂਰ ਸਨ। ਮੁਸਕਾਨ, ਫਾਤਿਮਾ ਤੇ ਬਾਲੀਵੁੱਡ ਪ੍ਰੋਡਕਸ਼ਨ ਰਾਜੂ ਬਣ ਗਿਆ ਜੈਂਟਲਮੈਨ ਵਰਗੀਆਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਪ੍ਰਭਾਸ ਦੀ ਫਿਲਮ ਦਾ ਰਾਜਾ ਸਾਹਿਬ ਦਾ ਮੱਚ ਅਵੇਟਡ ਟੀਜ਼ਰ ਹਾਲ ਹੀ ਵਿੱਚ ਹੈਦਰਾਬਾਦ ਵਿੱਚ ਇੱਕ ਵੱਡੇ ਇਵੈਂਟ ਦੇ ਵਿੱਚ ਰਿਲੀਜ਼ ਕੀਤਾ ਗਿਆ। ਇਸ ਫਿਲਮ ਦੇ ਟੀਜ਼ਰ ਨੂੰ ਕਾਫੀ ਵਧੀਆ ਰਿਸਪਾਂਸ ਮਿਲਿਆ ਹੈ। ਪਹਿਲਾਂ ਇਹ ਫਿਲਮ ਅਪ੍ਰੈਲ ਵਿੱਚ ਰਿਲੀਜ਼ ਹੋਣੀ ਸੀ, ਲੇਕਿਨ ਇਸ ਦੀ ਰਿਲੀਜ਼ ਡੇਟ ਹੁਣ ਦਸੰਬਰ ਕੀਤੀ ਗਈ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ। ਇਸ ਫਿਲਮ ਦੀ ਫਿਲਹਾਲ ਕੁਝ ਭਾਗ ਦੀ ਸ਼ੂਟਿੰਗ ਚੱਲ ਰਹੀ ਹੈ। ਫਿਲਮੀ ਸੂਤਰਾਂ ਦਾ ਕਹਿਣਾ ਹੈ ਕਿ ਇਸ ਫਿਲਮ ਦਾ ਕਲਾਈਮੈਕਸ 120 ਦਿਨਾਂ ਤੋਂ ਵੱਧ 'ਚ ਸ਼ੂਟ ਹੋਇਆ ਹੈ, ਜੋ ਕਿ ਹੁਣ ਤੱਕ ਦਾ ਸਭ ਤੋਂ ਵੱਡਾ ਗ੍ਰੈਂਡ ਸ਼ੂਟ ਹੈ। ਇਸ ਮੌਕੇ ਤੇ ਨਿਰਮਾਤਾ ਟੀਜੀ ਵਿਸ਼ਵ ਪ੍ਰਸਾਦ ਦਾ ਕਹਿਣਾ ਹੈ ਕਿ ਮੈਨੂੰ ਸਮਝ ਨਹੀਂ ਆ ਰਿਹਾ ਕਿ ਮਾਰੂਤੀ ਨੇ ਉਹ ਸ਼ਡਿਊਲ ਕਿਵੇਂ ਮੈਨੇਜ ਕੀਤਾ। ਸ਼ੂਟਿੰਗ ਸਵੇਰੇ 6 ਵਜੇ ਸ਼ੁਰੂ ਹੁੰਦੀ ਸੀ ਅਤੇ ਰਾਤ 10-11 ਵਜੇ ਤੱਕ ਚੱਲਦੀ ਰਹੀ। ਇਹ ਸਿਲਸਿਲਾ 120 ਦਿਨਾਂ ਤੱਕ ਚੱਲਿਆ ਹੈ, ਜਿਸ ਕਰਕੇ ਇਸ ਫਿਲਮ ਦਾ 40 ਮਿੰਟ ਦਾ ਵਧੀਆ ਕਲਾਈਮੈਕਸ ਦੇਖਣ ਨੂੰ ਮਿਲੇਗਾ। ਇਸ ਫਿਲਮ ਦੇ ਵਿੱਚ ਸਪੈਸ਼ਲ ਇਫੈਕਟਸ ਟੀਮ ਨੂੰ 300 ਦਿਨ ਲੱਗੇ ਹਨ, ਲੇਕਿਨ ਜੋ ਉਹਨਾਂ ਨੇ ਕੰਮ ਕੀਤਾ ਹੈ, ਬਹੁਤ ਵਧੀਆ ਕੀਤਾ ਹੈ। ਅਜਿਹਾ ਪਹਿਲਾਂ ਕਦੇ ਵੀ ਕਿਸੇ ਵੀ ਫਿਲਮ ਵਿੱਚ ਨਹੀਂ ਦੇਖਿਆ ਗਿਆ। ਸਪੈਸ਼ਲ ਇਫੈਕਟਸ ਇਸ ਫਿਲਮ ਦਾ ਹਿੱਸਾ ਹਨ, ਅੰਗ ਹਨ, ਜਿਸ ਕਰਕੇ ਇਸ ਫਿਲਮ ਨੂੰ ਦੇਰੀ ਹੋਈ ਹੈ। ਲੇਕਿਨ ਸਾਡਾ ਮੰਨਣਾ ਹੈ ਕਿ ਫਿਲਮ ਦੀ ਕੁਆਲਿਟੀ ਵਧੀਆ ਹੋਣੀ ਚਾਹੀਦੀ ਹੈ, ਤਾਂ ਹੀ ਦਰਸ਼ਕ ਪਸੰਦ ਕਰਦੇ ਹਨ। ਇਸ ਮੌਕੇ ਤੇ ਮਾਰੂਤੀ ਦਾ ਕਹਿਣਾ ਹੈ ਕਿ ਦਰਸ਼ਕ ਦਾ ਰਾਜਾ ਸਾਹਿਬ ਦੀ ਉਡੀਕ ਕਰ ਰਹੇ ਹਨ। ਇਸ ਫਿਲਮ ਦਾ ਨਿਰਮਾਣ ਹਾਲੀਵੁੱਡ ਫਿਲਮਾਂ ਦੇ ਮੁਕਾਬਲੇ ਵਿੱਚ ਕੀਤਾ ਗਿਆ ਹੈ। ਭਾਰਤ ਦੇ ਵਿੱਚ ਅਜਿਹੀਆਂ ਫਿਲਮਾਂ ਬਹੁਤ ਘੱਟ ਬਣਦੀਆਂ ਹਨ, ਜਿਨ੍ਹਾਂ ਨੂੰ ਐਡੇ ਵੱਡੇ ਪੱਧਰ ਤੇ ਬਣਾਇਆ ਜਾਂਦਾ ਹੈ। ਇਸ ਫਿਲਮ ਦੇ ਲਈ ਅਸੀਂ 16 ਤੋਂ 18 ਘੰਟੇ ਤੱਕ ਲਗਾਤਾਰ ਕੰਮ ਕੀਤਾ ਹੈ।
ਇਸ ਫਿਲਮ ਦੇ ਕਿਸੇ ਵੀ ਕਲਾਕਾਰ ਨੇ ਸਾਨੂੰ ਪਰੇਸ਼ਾਨ ਨਹੀਂ ਕੀਤਾ, ਸਗੋਂ ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ। ਅਸੀਂ ਦੋ ਵੱਖ-ਵੱਖ ਟੀਮਾਂ ਬਣਾਈਆਂ ਹੋਈਆਂ ਸਨ ਜੋ ਵੱਖ-ਵੱਖ ਤਰ੍ਹਾਂ ਦੇ ਕੰਮ ਕਰਦੇ ਸਨ। ਇਸ ਫਿਲਮ ਲਈ ਅਸੀਂ ਦੋ ਸ਼ਿਫਟਾਂ ਰੱਖੀਆਂ ਸਨ। ਕੁਝ ਐਕਟਰ ਇੱਕ ਸ਼ਿਫਟ ਵਿੱਚ ਆਉਂਦੇ ਸਨ ਅਤੇ ਦੂਸਰੇ ਦੂਜੀ ਵਿੱਚ, ਲੇਕਿਨ ਅਸੀਂ ਖੁਦ 18 ਘੰਟੇ ਤੱਕ ਕੰਮ ਕੀਤਾ ਹੈ, ਕਿਉਂਕਿ ਇਸ ਫਿਲਮ ਨੂੰ ਤੈਅ ਸਮੇਂ ਦੇ ਵਿੱਚ ਪੂਰਾ ਕਰਨਾ ਬਹੁਤ ਜ਼ਰੂਰੀ ਸੀ। ਦਾ ਰਾਜਾ ਸਾਹਿਬ ਵਿੱਚ ਪ੍ਰਭਾਸ ਦੇ ਨਾਲ ਸੰਜੇ ਦੱਤ, ਨਿਧੀ ਅਗਰਵਾਲ, ਮਾਲਵਿਕਾ ਮੋਹਨਨ ਵੀ ਅਹਿਮ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ। ਨਿਰਦੇਸ਼ਕ ਮੁਕੇਸ਼ ਕੁਮਾਰ ਸਿੰਘ ਦੀ ਕੰਨੱਪਾ ਫਿਲਮ ਬਹੁਤ ਚਰਚਾ ਵਿੱਚ ਹੈ, ਜੋ 27 ਜੂਨ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਵਾਲੀ ਹੈ। ਵਿਸ਼ਨੂੰ ਮੰਚੂ ਇਸ ਫਿਲਮ ਦੇ ਵਿੱਚ ਲੀਡ ਰੋਲ ਵਿੱਚ ਹਨ। ਅਕਸ਼ੇ ਕੁਮਾਰ ਵੀ ਇਸ ਫਿਲਮ ਦੇ ਵਿੱਚ ਦਿਖਾਈ ਦੇਣਗੇ। ਇਹਨਾਂ ਦੇ ਇਲਾਵਾ ਇੱਕ ਵੱਡਾ ਅਜਿਹਾ ਸੁਪਰਸਟਾਰ ਹੈ ਜੋ ਇੱਕ ਫਿਲਮ ਦੇ ਲਈ ਬਹੁਤ ਵੱਡੀ ਰਕਮ ਵਸੂਲਦਾ ਹੈ, ਲੇਕਿਨ ਕੰਨੱਪਾ ਵਿੱਚ ਉਹਨਾਂ ਨੇ ਬਿਲਕੁਲ ਮੁਫਤ ਕੰਮ ਕੀਤਾ ਹੈ। ਇਹ ਐਕਟਰ ਕੋਈ ਹੋਰ ਨਹੀਂ ਬਲਕਿ ਪ੍ਰਭਾਸ ਹੈ, ਜਿਨ੍ਹਾਂ ਨੇ ਸਲਾਰ ਫਿਲਮ ਦੇ ਲਈ 100 ਕਰੋੜ ਚਾਰਜ ਕੀਤੇ ਸਨ। ਨਿਰਦੇਸ਼ਕ ਮੁਕੇਸ਼ ਕੁਮਾਰ ਸਿੰਘ ਦਾ ਕਹਿਣਾ ਹੈ ਕਿ ਪ੍ਰਭਾਸ ਨੇ ਫਿਲਮ ਦੇ ਲਈ ਪੈਸੇ ਨਹੀਂ ਲਏ। ਉਹਨਾਂ ਦਾ ਕਹਿਣਾ ਹੈ ਕਿ ਪ੍ਰਭਾਸ ਨੇ ਸਾਡੇ ਨਿਰਮਾਤਾ ਮੋਹਨ ਬਾਬੂ ਨੂੰ ਫੋਨ ਕੀਤਾ ਸੀ, ਕਿਉਂਕਿ ਉਹਨਾਂ ਦੇ ਵਿਚਕਾਰ ਇਹ ਫੈਮਿਲੀ ਰਿਲੇਸ਼ਨ ਹੈ। ਪ੍ਰਭਾਸ ਵਿਸ਼ਨੂੰ ਮੰਚੂ ਦੇ ਬਚਪਨ ਦੇ ਦੋਸਤ ਹਨ। ਮੁਕੇਸ਼ ਕੁਮਾਰ ਸਿੰਘ ਦਾ ਕਹਿਣਾ ਹੈ ਕਿ ਦਿਲਚਸਪ ਗੱਲ ਇਹ ਹੈ ਕਿ ਪ੍ਰਭਾਸ ਦੇ ਅੰਕਲ ਕ੍ਰਿਸ਼ਨਮ ਰਾਜੂ, ਜੋ ਆਪਣੇ ਸਮੇਂ ਦੇ ਸੁਪਰਸਟਾਰ ਸਨ, ਉਹਨਾਂ ਨੇ ਵੀ ਕੰਨੱਪਾ ਫਿਲਮ ਦੇ ਵਿੱਚ ਕੰਮ ਕੀਤਾ ਹੈ। ਪ੍ਰਭਾਸ ਪਹਿਲਾਂ ਕੰਨੱਪਾ ਦਾ ਕਿਰਦਾਰ ਨਿਭਾਉਣਾ ਚਾਹੁੰਦੇ ਸੀ, ਲੇਕਿਨ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਵਿਸ਼ਨੂੰ ਖੁਦ ਇਸ ਕਿਰਦਾਰ ਨੂੰ ਕਰ ਰਿਹਾ ਹੈ ਤਾਂ ਪ੍ਰਭਾਸ ਤੁਰੰਤ ਦੂਜਾ ਰੋਲ ਕਰਨ ਦੇ ਲਈ ਤਿਆਰ ਹੋ ਗਏ। ਪ੍ਰਭਾਸ ਦਾ ਕਹਿਣਾ ਹੈ ਕਿ ਮੈਂ ਅਜਿਹਾ ਸਭ ਆਪਣੇ ਦੋਸਤ ਲਈ ਕੀਤਾ ਹੈ, ਕਿਉਂਕਿ ਵਿਸ਼ਨੂੰ ਮੰਚੂ ਤੇ ਮੈਂ ਬਹੁਤ ਪੁਰਾਣੇ ਦੋਸਤ ਹਾਂ, ਜਿਸ ਕਰਕੇ ਅਜਿਹਾ ਕੀਤਾ ਗਿਆ ਹੈ। ਫਿਲਮ ਨਿਰਮਾਤਾ ਇਮਤਿਆਜ਼ ਅਲੀ ਬਹੁਤ ਵਧੀਆ ਫਿਲਮ ਮੇਕਰ ਹਨ, ਜਿਨ੍ਹਾਂ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਅੱਜ ਕੱਲ੍ਹ ਉਹ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੇ ਨਾਲ ਅਗਲੀ ਫਿਲਮ ਬਣਾ ਰਹੇ ਹਨ, ਜੋ ਅਪ੍ਰੈਲ 2026 ਵਿੱਚ ਵਿਸਾਖੀ ਮੌਕੇ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਇਮਤਿਆਜ਼ ਅਲੀ ਤੇ ਦਿਲਜੀਤ ਦੀ ਇਹ ਦੋਵਾਂ ਦੀ ਦੂਜੀ ਫਿਲਮ ਹੈ। ਇਸ ਤੋਂ ਪਹਿਲਾਂ 2024 ਵਿੱਚ ਦੋਵਾਂ ਦੀ ਆਈ ਫਿਲਮ ਅਮਰ ਸਿੰਘ ਚਮਕੀਲਾ ਨੂੰ ਦਰਸ਼ਕਾਂ ਨੇ ਖੂਬ ਪਿਆਰ ਦਿੱਤਾ। ਅਗਲੀ ਫਿਲਮ ਦੇ ਵਿੱਚ ਨਸੀਰੁদ্দিਨ ਸ਼ਾਹ, ਸ਼ਰਵਰੀ ਅਤੇ ਵੇਦਾਂਗ ਰੈਣਾ ਵੀ ਨਜ਼ਰ ਆਉਣਗੇ। ਇਮਤਿਆਜ਼ ਅਲੀ ਦਾ ਕਹਿਣਾ ਹੈ ਕਿ ਇਹ ਫਿਲਮ ਇੱਕ ਮੁੰਡੇ ਤੇ ਕੁੜੀ ਦੀ ਕਹਾਣੀ ਹੈ ਅਤੇ ਨਾਲ ਹੀ ਇੱਕ ਦੇਸ਼ ਦੀ ਕਹਾਣੀ ਵੀ ਹੈ। ਸਾਨੂੰ ਆਸ ਹੈ ਕਿ ਅਗਲੇ ਸਾਲ ਇਹ ਫਿਲਮ ਦਰਸ਼ਕਾਂ ਲਈ ਵਧੀਆ ਤਜਰਬਾ ਲੈ ਕੇ ਆਵੇਗੀ। ਇਸ ਫਿਲਮ ਦੇ ਵਿੱਚ ਇਮਤਿਆਜ਼ ਅਲੀ, ਏ.ਆਰ. ਰਹਿਮਾਨ ਅਤੇ ਇਰਸ਼ਾਦ ਕਾਮਲ ਮੁੜ ਤੋਂ ਇਕੱਠੇ ਕੰਮ ਕਰਨਗੇ, ਜਿਨ੍ਹਾਂ ਨੇ ਅਮਰ ਸਿੰਘ ਚਮਕੀਲਾ, ਤਮਾਸ਼ਾ, ਰੌਕਸਟਾਰ ਵਰਗੀਆਂ ਫਿਲਮਾਂ ਵਿੱਚ ਆਪਣੇ ਕੁਝ ਸਭ ਤੋਂ ਯਾਦਗਾਰ ਗੀਤ ਦਿੱਤੇ ਹਨ। ਇਸ ਫਿਲਮ ਦੀ ਸ਼ੂਟਿੰਗ ਇਸ ਸਾਲ ਅਗਸਤ ਵਿੱਚ ਸ਼ੁਰੂ ਹੋਵੇਗੀ।
ਇਮਤਿਆਜ਼ ਅਲੀ ਦਾ ਕਹਿਣਾ ਹੈ ਕਿ ਇਸ ਫਿਲਮ ਦਾ ਨਾਂ ਬਹੁਤ ਜਲਦ ਸਾਰਿਆਂ ਦੇ ਸਾਹਮਣੇ ਆਵੇਗਾ। ਵਿਲੱਖਣ ਪ੍ਰਤਿਭਾ ਵਾਲਾ ਅਦਾਕਾਰ ਹੈ ਰਾਣਾ ਜੰਗ ਬਹਾਦਰ, ਜਿਨ੍ਹਾਂ ਨੇ ਬਾਲੀਵੁੱਡ, ਪਾਲੀਵੁੱਡ ਅਤੇ ਟੀਵੀ ਤੇ ਆਪਣੇ ਅਹਿਮ ਕਿਰਦਾਰ ਨਿਭਾਏ ਹਨ ਅਤੇ ਦਮਦਾਰ ਅਦਾਕਾਰੀ ਨਾਲ ਵਿਸ਼ੇਸ਼ ਸਥਾਨ ਹਾਸਲ ਕੀਤਾ ਹੈ। ਲਗਭਗ 500 ਦੇ ਕਰੀਬ ਹਿੰਦੀ, ਪੰਜਾਬੀ ਫਿਲਮਾਂ ਵਿੱਚ ਦਮਦਾਰ ਅਦਾਕਾਰੀ ਕਰਨ ਵਾਲੇ ਰਾਣਾ ਜੰਗ ਬਹਾਦਰ ਦਾ ਜੀਵਨ ਸੰਘਰਸ਼ ਅਤੇ ਚੁਣੌਤੀਆਂ ਭਰਪੂਰ ਰਿਹਾ ਹੈ। ਰਾਣਾ ਜੰਗ ਬਹਾਦਰ ਦਾ ਜਨਮ ਜ਼ਿਲ੍ਹਾ ਸੰਗਰੂਰ ਦੇ ਪਿੰਡ ਅਮਰਗੜ੍ਹ ਦਾ ਹੈ। ਉਹਨਾਂ ਦੇ ਪਿਤਾ ਗਿਆਨੀ ਰਵੇਲ ਸਿੰਘ ਗੁਰੂ ਘਰ ਦੇ ਗ੍ਰੰਥੀ ਸਨ। ਰਾਣਾ ਜੰਗ ਬਹਾਦਰ ਉਹਨਾਂ ਦੇ ਨਾਲ ਤਬਲਾ ਵਾਦਕ ਦੀ ਸੇਵਾ ਨਿਭਾਉਂਦੇ ਸਨ। ਉਹਨਾਂ ਨੂੰ ਸੰਗੀਤ ਦੇ ਨਾਲ ਬਹੁਤ ਪਿਆਰ ਹੈ। ਇਹ ਸੰਗੀਤ ਉਹਨਾਂ ਨੂੰ ਬਾਲੀਵੁੱਡ ਤੱਕ ਲੈ ਆਇਆ। ਉਹਨਾਂ ਨੇ ਆਪਣੀ ਮੁੱਢਲੀ ਪੜ੍ਹਾਈ ਅਮਰਗੜ੍ਹ ਤੋਂ ਪ੍ਰਾਪਤ ਕਰਕੇ ਮਲੇਰਕੋਟਲਾ ਤੋਂ ਬੀਏ ਦੀ ਪੜ੍ਹਾਈ ਪੂਰੀ ਕੀਤੀ। ਮਲੇਰਕੋਟਲਾ ਪੜ੍ਹਦਿਆਂ ਹੀ ਉਹਨਾਂ ਨੂੰ ਫਿਲਮਾਂ ਦੇਖਣ ਦਾ ਸ਼ੌਕ ਪੈਦਾ ਹੋ ਗਿਆ ਅਤੇ ਐਕਟਰ ਬਣਨ ਦਾ ਸੁਪਨਾ ਲੈ ਲਿਆ। ਜਿਵੇਂ ਹੀ ਯੂਨੀਵਰਸਿਟੀ ਜਾਣ ਦਾ ਮੌਕਾ ਮਿਲਿਆ ਤਾਂ ਫਿਲਮਾਂ ਦਾ ਲਗਾਅ ਹੋਰ ਵੀ ਵਧ ਗਿਆ। ਡਰਾਮੇ ਦੀ ਮਾਸਟਰ ਡਿਗਰੀ ਕੀਤੀ। ਰਾਣਾ ਜੰਗ ਬਹਾਦਰ ਨੇ ਪੰਜ ਸਰਕਾਰੀ ਨੌਕਰੀਆਂ ਵੀ ਕੀਤੀਆਂ, ਪਰ ਹਰ ਨੌਕਰੀ ਵਿੱਚ ਪੱਕਾ ਹੋਣ ਤੋਂ ਪਹਿਲਾਂ ਹੀ ਅਸਤੀਫਾ ਦੇ ਦਿੰਦੇ। ਰਾਣਾ ਜੰਗ ਬਹਾਦਰ ਦਾ ਸੋਚਣਾ ਹੈ ਕਿ ਜੇਕਰ ਪੱਕੀ ਨੌਕਰੀ ਕਰ ਲਈ ਤਾਂ ਉਹਨਾਂ ਦਾ ਅਦਾਕਾਰ ਬਣਨ ਦਾ ਸੁਪਨਾ ਅਧੂਰਾ ਰਹਿ ਜਾਏਗਾ। ਪੰਜਾਬੀ ਫਿਲਮ ਚੰਨ ਪਰਦੇਸੀ ਨਾਲ ਫਿਲਮਾਂ ਵਿੱਚ ਜਾਣ ਦਾ ਮੌਕਾ ਮਿਲਿਆ। ਇਸ ਫਿਲਮ ਨੇ ਨੈਸ਼ਨਲ ਅਵਾਰਡ ਵੀ ਜਿੱਤਿਆ। ਜੇਪੀ ਦੱਤਾ ਦੀ ਹਿੰਦੀ ਫਿਲਮ ਯਤੀਮ ਨਾਲ ਉਹਨਾਂ ਦੀ ਬਾਲੀਵੁੱਡ ਦੇ ਵਿੱਚ ਸ਼ੁਰੂਆਤ ਹੋ ਗਈ। ਇਸ ਫਿਲਮ ਵਿੱਚ ਉਹਨਾਂ ਨੇ ਅਮਰੀਸ਼ ਪੁਰੀ ਦੇ ਭਰਾ ਦਾ ਰੋਲ ਕੀਤਾ ਅਤੇ ਉਹ ਰਾਤੋਂ ਰਾਤ ਸਟਾਰ ਬਣ ਗਏ। ਉਹਨਾਂ ਦੀ ਦਮਦਾਰ ਆਵਾਜ਼ ਅਤੇ ਸ਼ਾਨਦਾਰ ਅਦਾਕਾਰੀ ਨਾਲ ਬਾਲੀਵੁੱਡ ਦੇ ਵਿੱਚ ਇੱਕ ਵੱਖਰੀ ਪਛਾਣ ਬਣਾ ਦਿੱਤੀ। ਹਿੰਦੀ ਫਿਲਮਾਂ ਰੋਟੀ ਕੀ ਕੀਮਤ, ਫੂਲ ਔਰ ਕਾਂਟੇ, ਦੀਵਾਨਗੀ, ਬੇਤਾਜ ਬਾਦਸ਼ਾਹ, ਦੁੱਲੇ ਰਾਜਾ ਆਦਿ ਫਿਲਮਾਂ ਦੇ ਵਿੱਚ ਉਹਨਾਂ ਦੀ ਐਕਟਿੰਗ ਨੂੰ ਬਹੁਤ ਪਸੰਦ ਕੀਤਾ ਗਿਆ। ਪੰਜਾਬੀ ਫਿਲਮਾਂ ਜੱਟ ਐਂਡ ਜੂਲੀਅਟ, ਸਰਦਾਰ ਮੁਹੰਮਦ, ਅਫਸਰ, ਕਪਤਾਨ, ਮੰਜੇ ਬਿਸਤਰੇ ਵਰਗੀਆਂ ਆਦਿ ਫਿਲਮਾਂ ਵਿੱਚ ਕੰਮ ਕੀਤਾ ਹੈ। ਉਹਨਾਂ ਨੇ ਹਿੰਦੀ, ਪੰਜਾਬੀ ਤੋਂ ਇਲਾਵਾ ਮਸ਼ਹੂਰ ਚਰਚਿਤ ਸੀਰੀਅਲ ਮਹਾਭਾਰਤ ਵਿੱਚ ਵੀ ਸ਼ਾਨਦਾਰ ਕਿਰਦਾਰ ਨਿਭਾਇਆ ਹੈ। ਰਾਣਾ ਜੰਗ ਬਹਾਦਰ ਦਾ ਕਹਿਣਾ ਹੈ ਕਿ ਮੈਂ ਬਹੁਤ ਖੁਸ਼ ਹੁੰਦਾ ਹਾਂ ਜਦੋਂ ਮੈਨੂੰ ਵਧੀਆ ਫਿਲਮ ਮਿਲਦੀ ਹੈ। ਮੇਰਾ ਬਚਪਨ ਤੋਂ ਹੀ ਸ਼ੌਕ ਰਿਹਾ ਸੀ ਕਿ ਮੈਂ ਫਿਲਮਾਂ ਦੇ ਵਿੱਚ ਕੰਮ ਕਰਾਂ। ਕਮੇਡੀਅਨ ਕਪਿਲ ਸ਼ਰਮਾ ਕਈ ਸਾਲਾਂ ਤੋਂ ਲਗਾਤਾਰ ਲੋਕਾਂ ਦਾ ਮਨੋਰੰਜਨ ਕਰ ਰਿਹਾ ਹੈ। ਟੀਵੀ ਤੇ ਰਾਜ ਕਰਨ ਤੋਂ ਬਾਅਦ ਉਸਨੇ ਸ਼ੋਅ OTT platform Netflix ਤੇ ਵੀ ਆਪਣੀ ਸਫਲਤਾ ਦਾ ਝੰਡਾ ਗੱਡਿਆ ਹੈ। ਤਿੰਨ ਸਫਲ ਸੀਜ਼ਨ ਤੋਂ ਬਾਅਦ ਦਾ ਗ੍ਰੇਟ ਇੰਡੀਅਨ ਕਪਿਲ ਸ਼ੋਅ ਦਾ ਚੌਥਾ ਸੀਜ਼ਨ OTT ਤੇ ਸ਼ੁਰੂ ਹੋਣ ਜਾ ਰਿਹਾ ਹੈ। ਇਸ ਰਾਹੀਂ ਨਵਜੋਤ ਸਿੰਘ ਸਿੱਧੂ 6 ਸਾਲ ਦੇ ਬਾਅਦ ਵਾਪਸੀ ਕਰਨਗੇ।
ਖਾਸ ਗੱਲ ਇਹ ਹੈ ਕਿ ਉਹ ਅਰਚਨਾ ਪੂਰਨ ਸਿੰਘ ਦੇ ਨਾਲ ਸ਼ੋਅ ਵਿੱਚ ਜੱਜ ਵਜੋਂ ਸ਼ਾਮਲ ਹੋਣਗੇ। ਕਪਿਲ ਸ਼ਰਮਾ ਦੇ ਸ਼ੋਅ ਦੇ ਪਹਿਲੇ ਐਪੀਸੋਡ ਵਿੱਚ ਸਲਮਾਨ ਖਾਨ ਮਹਿਮਾਨ ਵਜੋਂ ਨਜ਼ਰ ਆਉਣਗੇ ਅਤੇ ਕਪਿਲ ਦੇ ਸ਼ੋਅ ਦਾ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਲੀਕ ਹੋ ਗਿਆ ਹੈ। ਜਿੱਥੇ ਅਰਚਨਾ ਪੂਰਨ ਸਿੰਘ ਹੱਸਦੀ ਅਤੇ ਗੱਲਾਂ ਕਰਦੀ ਦਿਖਾਈ ਦਿੰਦੀ ਸੀ, ਉੱਥੇ ਸਿੱਧੂ ਆਪਣੀਆਂ ਕਵਿਤਾਵਾਂ ਮਜ਼ਾਕੀਆ ਅੰਦਾਜ਼ ਨਾਲ ਸਾਰਿਆਂ ਦਾ ਮਨੋਰੰਜਨ ਕਰਦੇ ਨਜ਼ਰ ਆਉਣਗੇ। ਰਿਪੋਰਟਾਂ ਦਾ ਕਹਿਣਾ ਹੈ ਕਿ ਇੱਕ ਐਪੀਸੋਡ ਦੇ ਲਈ ਜਿੱਥੇ ਅਰਚਨਾ ਪੂਰਨ ਸਿੰਘ ਨੇ 10 ਤੋਂ 12 ਲੱਖ ਰੁਪਏ ਲਏ ਹਨ, ਉੱਥੇ ਸਿੱਧੂ ਨੇ ਇੱਕ ਐਪੀਸੋਡ ਦੇ 30 ਤੋਂ 40 ਲੱਖ ਰੁਪਏ ਲਏ ਹਨ। ਇਸ ਸ਼ੋਅ ਦੀ ਕਾਫੀ ਚਰਚਾ ਹੈ। ਸ਼ੋਅ ਮੇਕਰਾਂ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਸ਼ੋਅ ਹੈ, ਜਿਸ ਨੂੰ ਦੁਨੀਆ ਵਿੱਚ ਪਸੰਦ ਕੀਤਾ ਜਾਂਦਾ ਹੈ। 1974 ਦੀ ਹਿੰਦੀ ਐਕਸ਼ਨ ਫਿਲਮ ਪ੍ਰਾਣ ਜਾਏ ਪਰ ਵਚਨ ਨਾ ਜਾਏ ਅਜਿਹੀ ਫਿਲਮ ਹੈ ਜਿਸ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਇਸ ਫਿਲਮ ਦਾ ਨਿਰਦੇਸ਼ਨ ਐਸ ਅਲੀ ਰਜ਼ਾ ਦੁਆਰਾ ਕੀਤਾ ਗਿਆ। ਇਸ ਫਿਲਮ ਦੇ ਵਿੱਚ ਸੁਨੀਲ ਦੱਤ ਅਤੇ ਰੇਖਾ ਨੇ ਮੁੱਖ ਭੂਮਿਕਾ ਨਿਭਾਈਆਂ ਸਨ। ਇਸ ਫਿਲਮ ਦੇ ਵਿੱਚ ਬਿੰਦੂ, ਰਣਜੀਤ ਜੀਵਨ, ਮਦਨਪੁਰੀ, ਪ੍ਰੇਮਨਾਥ, ਇਫਤਿਕਾਰ ਅਤੇ ਜੈਸ਼੍ਰੀ ਟੀ ਵਰਗੇ ਕਲਾਕਾਰ ਵੀ ਸਨ। ਜਦੋਂ ਰੇਖਾ ਨੇ ਇਸ ਫਿਲਮ ਨੂੰ ਸਾਈਨ ਕੀਤਾ ਸੀ ਤਾਂ ਉਹ ਫਿਲਮ ਇੰਡਸਟਰੀ ਦੇ ਵਿੱਚ ਨਵੀਂ ਸੀ। ਇੱਕ ਵੱਡੀ ਫਿਲਮ 'ਚ ਨਿਰਮਾਤਾ, ਐਕਟਰ, ਸੰਗੀਤ ਨਿਰਦੇਸ਼ਕ ਅਤੇ ਗੀਤਕਾਰ ਦੇ ਨਾਲ ਕੰਮ ਕਰਨਾ ਬਹੁਤ ਵੱਡੀ ਗੱਲ ਸੀ। ਫਿਲਮ ਦੇ ਸੈੱਟ ਤੇ ਇੱਕ ਸੀਨ ਦੀ ਸ਼ੂਟਿੰਗ ਕਰਦਿਆਂ ਰੇਖਾ ਕਾਫੀ ਭਾਵੁਕ ਹੋ ਗਈ। ਇਹ ਸੀਨ ਕਾਫੀ ਜਜ਼ਬਾਤੀ ਸੀ, ਲੇਕਿਨ ਬਾਰ-ਬਾਰ ਰੀਟੇਕ ਹੋ ਰਿਹਾ ਸੀ, ਕਿਉਂਕਿ ਜੋ ਨਿਰਦੇਸ਼ਕ ਰਜ਼ਾ ਨੂੰ ਚਾਹੀਦਾ ਸੀ ਉਹ ਸਾਹਮਣੇ ਨਹੀਂ ਪੇਸ਼ ਹੋ ਰਿਹਾ ਸੀ। ਇਸ ਸਮੇਂ ਸੁਨੀਲ ਦੱਤ ਨੇ ਸੀਨ ਨੂੰ ਰੋਕਿਆ ਤੇ ਰੇਖਾ ਦੇ ਕੋਲ ਜਾ ਕੇ ਬਹੁਤ ਪਿਆਰ ਨਾਲ ਸਮਝਾਇਆ। ਫਿਰ ਰੇਖਾ ਬਿਲਕੁਲ ਤਿਆਰ ਹੋ ਗਈ। ਸੁਨੀਲ ਦੱਤ ਨੇ ਨਾ ਸਿਰਫ ਉਹਨਾਂ ਨੂੰ ਐਕਟਿੰਗ ਦੇ ਉਸ ਭਾਵ ਨੂੰ ਫੜਨ ਦੇ ਵਿੱਚ ਮਦਦ ਕੀਤੀ, ਬਲਕਿ ਸੈੱਟ ਤੇ ਮੌਜੂਦ ਸਾਰੇ ਲੋਕਾਂ ਨੇ ਕਿਹਾ ਹੈ ਕਿ ਉਹ ਰੇਖਾ ਨੂੰ ਸੁਰੱਖਿਅਤ ਮਹਿਸੂਸ ਕਰਾਏ। ਇਸ ਫਿਲਮ ਦੇ ਵਿੱਚ ਰੇਖਾ ਦੀ ਪਰਫਾਰਮੈਂਸ ਦੀ ਆਲੋਚਕਾਂ ਨੇ ਕਾਫੀ ਤਾਰੀਫ ਕੀਤੀ। ਖਾਸ ਕਰ ਗੀਤਾਂ ਤੇ ਉਹਨਾਂ ਦੀ ਐਕਟਿੰਗ ਨੂੰ ਬਹੁਤ ਪਸੰਦ ਕੀਤਾ ਗਿਆ। ਇਸ ਫਿਲਮ ਦਾ ਸੰਗੀਤ ਓਪੀ ਨਈਅਰ ਨੇ ਤਿਆਰ ਕੀਤਾ ਸੀ। ਇਸ ਫਿਲਮ ਨੂੰ ਬਹੁਤ ਸਾਰੇ ਅਵਾਰਡ ਮਿਲੇ ਹਨ। ਰੇਖਾ ਨੇ ਕਈ ਮੁਲਾਕਾਤਾਂ ਵਿੱਚ ਇਸ ਸੀਨ ਦਾ ਜ਼ਿਕਰ ਕੀਤਾ ਹੈ ਕਿ ਕਿਵੇਂ ਸੁਨੀਲ ਦੱਤ ਨੇ ਉਹਨਾਂ ਨੂੰ ਇਸ ਸੀਨ 'ਚ ਮਦਦ ਕੀਤੀ ਸੀ। ਸੁਨੀਲ ਦੱਤ ਬਹੁਤ ਵਧੀਆ ਕਲਾਕਾਰ ਸਨ ਅਤੇ ਵਧੀਆ ਇਨਸਾਨ ਸਨ। ਉਹ ਆਪਣੇ ਸਾਥੀ ਕਲਾਕਾਰਾਂ ਦੀ ਬਹੁਤ ਮਦਦ ਕਰਦੇ ਸਨ, ਜਿਵੇਂ ਮੇਰੀ ਉਹਨਾਂ ਨੇ ਕੀਤੀ ਸੀ। ਸੁਪਰਸਟਾਰ ਰਾਮ ਚਰਨ ਅਤੇ ਜਾਨਵੀ ਕਪੂਰ ਦੀ ਆਉਣ ਵਾਲੀ ਫਿਲਮ ਪੇਦੀ ਆਪਣੀ ਰਿਲੀਜ਼ ਤੋਂ ਪਹਿਲਾਂ ਹੀ ਸੁਰਖੀਆਂ ਵਿੱਚ ਹੈ। ਬੁੱਚੀ ਬਾਬੂ ਸਨਾ ਦੇ ਨਿਰਦੇਸ਼ਨ 'ਚ ਇਹ ਫਿਲਮ 27 ਮਾਰਚ 2026 ਨੂੰ ਰਿਲੀਜ਼ ਹੋਵੇਗੀ। ਖਾਸ ਗੱਲ ਇਹ ਹੈ ਕਿ ਥੀਏਟਰ ਰਿਲੀਜ਼ ਤੋਂ ਪਹਿਲਾਂ ਹੀ ਇਸ ਦੇ OTT rights ਵੱਡੀ ਰਕਮ ਵਿੱਚ ਵਿਕੇ ਹਨ। ਇਸ ਫਿਲਮ ਨੂੰ 105 ਕਰੋੜ ਦੇ ਵਿੱਚ OTT ਨੇ ਖਰੀਦਿਆ ਹੈ। ਇਸ ਫਿਲਮ ਦੇ ਸਾਰੇ ਭਾਸ਼ਾਵਾਂ ਦੇ ਸਟ੍ਰੀਮਿੰਗ ਅਧਿਕਾਰ ਇਸ ਵਿੱਚ ਸ਼ਾਮਲ ਹਨ।
ਮੰਨਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਰਿਲੀਜ਼ ਹੋਣ ਵਾਲੇ ਪੋਸਟਰ ਅਤੇ ਟ੍ਰੇਲਰ ਦਾ ਅਧਿਕਾਰਤ ਐਲਾਨ ਕੀਤਾ ਜਾਵੇਗਾ। ਫਿਲਮ ਦੀ ਕਹਾਣੀ ਇੱਕ ਇਮੋਸ਼ਨਲ ਸਪੋਰਟਸ ਡਰਾਮਾ ਦੇ ਇਰਦ-ਗਿਰਦ ਘੁੰਮਦੀ ਹੈ, ਜਿਸ ਵਿੱਚ ਕ੍ਰਿਕਟ ਦਾ ਅਹਿਮ ਰੋਲ ਹੈ। ਫਿਲਮ ਵਿੱਚ ਰਾਮਚਰਨ ਅਤੇ ਜਾਨਵੀ ਕਪੂਰ ਦੇ ਇਲਾਵਾ ਸ਼ਿਵਰਾਜ ਕੁਮਾਰ, ਦਿਵਯੇਂਦੂ, ਜਗਪਤੀ ਬਾਬੂ ਵੀ ਨਜ਼ਰ ਆ ਰਹੇ ਹਨ। ਇਸ ਫਿਲਮ ਦਾ ਸੰਗੀਤ ਏ.ਆਰ. ਰਹਿਮਾਨ ਨੇ ਤਿਆਰ ਕੀਤਾ ਹੈ। ਉੱਥੇ ਹੀ ਇਸ ਫਿਲਮ ਦਾ ਨਿਰਮਾਣ ਵੈਂਕਟ ਸਤੀਸ਼ ਕਿਲਾਰੂ ਦੀ ਫਰਿਦੀ ਸਿਨੇਮਾ ਦੇ ਬੈਨਰ ਹੇਠ ਤਿਆਰ ਕੀਤਾ ਗਿਆ ਹੈ। ਫਿਲਮ ਨਿਰਮਾਤਾ ਮੁਜ਼ੱਫਰ ਅਲੀ ਦਾ ਕਹਿਣਾ ਹੈ ਕਿ ਫਿਲਮ ਉਮਰਾਓ ਜਾਨ ਦੀ ਚਮਕ ਫਿੱਕੀ ਪੈਣ ਲੱਗੀ ਸੀ, ਪਰ ਹੁਣ ਮੁੜ ਇਸ ਵਿੱਚ ਜਾਨ ਪੈ ਗਈ। ਉਹਨਾਂ ਨੇ ਅਦਾਕਾਰਾ ਰੇਖਾ ਦੀ ਮੁੱਖ ਭੂਮਿਕਾ ਵਾਲੀ ਇਸ ਫਿਲਮ ਦੀ ਰਿਲੀਜ਼ ਨੂੰ ਭਾਵਨਾਤਮਕ ਪਲ ਆਖਿਆ। 1981 ਵਿੱਚ ਬਣੀ ਇਸ ਫਿਲਮ ਨੂੰ ਮੁੜ ਤੋਂ ਤਿਆਰ ਕੀਤਾ ਗਿਆ ਹੈ ਅਤੇ ਇਹ ਫਿਲਮ 27 ਜੂਨ ਨੂੰ ਸਿਨੇਮਾ ਘਰਾਂ ਵਿੱਚ ਦੁਬਾਰਾ ਰਿਲੀਜ਼ ਹੋਵੇਗੀ। ਇਸ ਫਿਲਮ ਨੂੰ ਨੈਸ਼ਨਲ ਫਿਲਮ ਡਿਵੈਲਪਮੈਂਟ ਕਾਰਪੋਰੇਸ਼ਨ ਅਤੇ National Film Archive of India ਵੱਲੋਂ ਕੌਮੀ ਫਿਲਮ ਵਿਰਾਸਤ ਮਿਸ਼ਨ ਤਹਿਤ ਬਹਾਲ ਕੀਤਾ ਗਿਆ ਹੈ। ਅਲੀ ਨੇ ਕਿਹਾ ਕਿ ਅਸੀਂ ਰਿਸ਼ਤਿਆਂ, ਪੀੜ੍ਹੀਆਂ, ਦੂਰੀਆਂ ਤੇ ਭਾਵਨਾਵਾਂ ਨੂੰ ਜੋੜ ਰਹੇ ਹਾਂ। ਇਹ ਕੋਈ ਨਵੀਂ ਫਿਲਮ ਨਹੀਂ ਹੈ, ਇਹ ਉਹੀ ਫਿਲਮ ਹੈ। ਇਹ ਇੱਕ ਭਾਵਨਾਤਮਕ ਲਗਾਅ ਹੈ ਕਿ ਲੋਕ ਇਸ ਨੂੰ ਮੁੜ ਦੇਖਣ ਲਈ ਉਤਸ਼ਾਹਿਤ ਹਨ, ਕਿਉਂਕਿ ਉਹਨਾਂ ਨੇ ਇਸ ਨੂੰ ਕਿਸੇ ਵੀ OTT platform ਤੇ ਨਹੀਂ ਦੇਖਿਆ। ਅਮੀਰਨ ਦੇ ਲਖਨਊ ਦੇ ਬੇਸਵਾ ਘਰ ਵਿੱਚ ਆਉਣ ਅਤੇ ਫਾਰੂਕ ਸ਼ੇਖ, ਰਾਜ ਬੱਬਰ ਅਤੇ ਨਸੀਰੁਦੀਨ ਸ਼ਾਹ ਦੁਆਰਾ ਨਿਭਾਏ ਗਏ ਤਿੰਨ ਮੁੱਖ ਕਿਰਦਾਰਾਂ ਨਾਲ ਉਸ ਦੇ ਸਬੰਧਾਂ ਨੂੰ ਦਰਸਾਉਂਦੀ ਹੈ। Desh Doaba TV ਦੇ YouTube channel ਤੇ ਖਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।